ਜਿੱਧਰ ਜਾ ਰਹੇ ਹਾਂ ਨਾ ਅਸੀਂ, ਇਹ ਹਾਰਰ ਥੋੜਾ ਰਸਤਾ ਹੈ, ਰਾਤ ਦਾ ਸਮਾਂ ਹੈ ਤੇ ਬਹੁਤ ਖਤਰਨਾਕ।
ਆਫ ਰੋਡ ਹੈ, ਆਫ ਰੋਡ।
ਲਓ ਜੀ, ਜੱਦੋ ਜਹਿਦ ਬਾਅਦ ਪਹੁੰਚ ਗਏ ਹਾਂ ਤਾਰਿਆਂ ਦੇ ਦੇਸ਼, ਤਾਰਿਆਂ ਦੀ ਨਗਰੀ, ਜਿੱਥੋਂ ਬਹੁਤ ਖੂਬਸੂਰਤ ਅਲੌਕਿਕ ਨਜ਼ਾਰਾ ਨਜ਼ਰ ਆ ਰਿਹਾ ਹੈ। ਸ਼ਾਇਦ ਅਸੀਂ ਮਿਸ ਕਰ ਜਾਂਦੇ ਅਗਰ ਡਰ ਜਾਂਦੇ ਤਾਂ।
ਬਸ ਬੱਚੇ।
ਲਓ ਵੀ ਲਾਖਾ ਸਾਹਿਬ ਨੇ ਰਾਤ ਦੇ ਡਿਨਰ ਦਾ ਪ੍ਰਬੰਧ ਕਰ ਲਿਆ ਆ ਤੇ ਪਨੀਰ ਟਿੱਕਾ ਚੱਲੇਗਾ ਤੇ ਉਸ ਤੋਂ ਬਾਅਦ ਅਸੀਂ ਖਾਣਾ ਵੀ ਖਾਵਾਂਗੇ ਨਾਲ। ਤੇ ਫਿਲਹਾਲ ਸਟਾਰਟਿੰਗ ਹੋ ਗਈ ਆ ਪਨੀਰ ਟਿੱਕੇ ਤੋਂ, ਵੈਸ਼ਨੋ ਖਾਣੇ ਤੋਂ। ਤੇ ਇਹ ਸਾਡਾ ਸਾਥੀ ਸੀ ਇੱਥੇ ਨਾਲੇ ਪਿੰਡ ਆ, ਉੱਥੇ ਰਹਿੰਦੇ ਸੀ ਧਰਮਸ਼ਾਲਾ ਦੇ ਨਾਲ, ਉੱਥੇ ਅਸੀਂ ਰੁਕੇ ਹੋਏ ਆ ਉਹਦੇ ਉਹਦੇ ਘਰ ਦੇ ਵਿੱਚ। ਤੇ ਬਾਕੀ ਸਾਥੀ ਆਰਾਮ ਫਰਮਾ ਰਹੇ ਆ ਤੇ ਲਾਖਾ ਸਾਹਿਬ ਡਟੇ ਹੋਏ ਆ। ਤੇ ਇਹ ਵੀ ਮਤਲਬ ਕੋਈ ਕੋਈ ਕੰਮ ਕਰ ਸਕਦਾ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ, ਪਰ ਇੱਕ ਅਲੱਗ ਹੀ ਸਵਾਦ ਹੁੰਦਾ ਹੈ। ਹੋਟਲਾਂ 'ਤੇ ਤੁਸੀਂ ਖਾਂਦੇ ਹੋਵੋਗੇ, ਲੇਕਿਨ ਜੋ ਆਪ ਹੱਥੀਂ ਕਰਕੇ ਖਾਣਾ ਹੈ, ਇਹਦੇ ਨਾਲ ਦਾ ਆਨੰਦ ਨਹੀਂ ਹੈ। ਪਹਿਲਾਂ ਵੀ ਤੁਸੀਂ ਵੀਡੀਓ ਦੇਖੀਆਂ ਸੀ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਲਾਖਾ ਸਾਹਿਬ ਹੀ ਸੀ ਜ਼ਿਆਦਾ। ਤੇ ਬਾਕੀ ਪ੍ਰਦਰਸ਼ਨ ਤੁਸੀਂ ਪ੍ਰਧਾਨ ਜੀ ਦਾ ਵੀ ਦੇਖ ਚੁੱਕੇ ਹੋ, ਚਾਹ ਮੈਗੀ ਦਾ ਬਹੁਤ ਵਧੀਆ ਸੀਗਾ। ਤੇ ਹੁਣ ਹੌਲੀ ਹੌਲੀ ਸੇਕ ਦੇ ਨਾਲ ਤਿਆਰ ਹੋ ਰਿਹਾ ਆ।
ਦੇਖੋ ਸਰ, ਕਿੱਦਾਂ ਠੀਕ ਲੱਗਦਾ ਸੀਨ, ਕਿੱਦਾਂ ਦਾ?
ਬਹੁਤ ਵਧੀਆ, ਆਨੰਦ।
ਤੇ ਪੂਰਾ ਨਿੱਘ ਬਣਿਆ ਪਿਆ ਐਨ, ਪੂਰਾ ਨਿੱਘ ਆ। ਹੁਣ ਮੈਂ ਜੈਕਟ ਪਾਈ ਸੀ, ਜੈਕਟ ਤਾਂ ਆਪਾਂ ਖੋਲ ਦਿੱਤੀ ਆ। ਪੂਰਾ ਮਜ਼ਾ ਆ ਰਿਹਾ। ਬਾਹਰ ਠੰਡ ਆ, ਅੰਦਰ ਨਿੱਘ ਵਾ। ਏਦਾਂ ਨਹੀਂ।
ਹੁਣ ਜੀ ਲਓ ਵੀ ਸਾਥੀਓ, ਤੇ ਰਾਤ ਦੇ ਸਮੇਂ ਦੇ ਵਿੱਚ ਜੰਗਲ ਸਫਾਰੀ ਆ, ਜੰਗਲ ਦੀ ਸੈਰ ਕਰਨ ਜਾ ਰਹੇ ਹਾਂ ਜੀ। ਇੱਥੋਂ ਦੇ ਸਾਡੇ ਇੱਕ ਲੋਕਲ ਸਾਥੀ ਹੈ ਜਿਨ੍ਹਾਂ ਦੇ ਘਰ ਅਸੀਂ ਰੁਕੇ ਸਾਂ ਪਿੰਡ ਦੇ ਵਿੱਚ, ਤੇ ਬਾਹਰ ਜੰਗਲ ਦੇ ਵਿੱਚ ਕਹਿੰਦਾ ਬਹੁਤ ਅੱਛਾ ਵਿਊ ਪੁਆਇੰਟ ਆ ਜਿੱਥੇ ਜਾਇਆ ਜਾਣਾ। ਤੇ ਰਾਤ ਦਾ ਸਮਾਂ ਆ, ਤਕਰੀਬਨ ਦਸ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਆ ਤੇ ਲੋਕ ਇੱਥੇ ਬਹੁਤ ਜਾਂਦੇ ਆ ਦੇਖਣ ਘੁੰਮਣੇ ਨੂੰ। ਤੇ ਹਿਮਾਚਲ ਰਾਤ ਨੂੰ ਸ਼ਾਂਤ ਵਾਤਾਵਰਨ, ਠੰਡੀਆਂ ਹਵਾਵਾਂ, ਪਰ Punjab ਦੇ ਨਾਲੋਂ ਥੋੜਾ ਜਿਹਾ ਠੀਕ ਹੀ ਹੈ ਮੌਸਮ। Punjab 'ਚ ਮੈਨੂੰ ਲੱਗਦਾ ਜ਼ਿਆਦਾ ਠੰਡ ਹੈ ਇਸ ਵੇਲੇ। Punjab ਟੈਂਪਰੇਚਰ ਇੱਕ ਜਾਂ ਡੇਢ ਡੇਢ ਡਿਗਰੀ ਹੈ ਤੇ ਇਸ ਵਕਤ ਇੱਥੇ ਦਾ ਟੈਂਪਰੇਚਰ ਤਿੰਨ ਔਰ ਚਾਰ ਡਿਗਰੀ ਹੈ। ਇਹ ਸਾਥੀ ਅੱਗੇ ਗੱਡੀ ਲੈ ਕੇ ਜਾ ਰਹੇ ਸਾਡੇ, ਉਹਨਾਂ ਦੇ ਮਗਰ ਮਗਰ ਅਸੀਂ ਹਾਂ। ਐਚ ਪੀ ਗੱਡੀ ਹੈ ਇਹ, ਜਿਨ੍ਹਾਂ ਕੋਲ ਰੁਕੇ ਹੋਏ ਆ। ਬਾਕੀ ਦੇਖਦੇ ਹਾਂ ਕਿੱਧਰ ਜਾ ਰਹੇ ਹਾਂ ਅਸੀਂ। ਰਿੰਦਰ ਬਖਸ਼ੀ ਜੀ ਹੁਣ ਸਾਨੂੰ ਜੁਆਇਨ ਕਰ ਰਹੇ ਆ ਤੇ ਨਾਲ ਜੱਸ ਜੀ ਜੋ ਸਾਨੂੰ ਜੰਗਲ ਸਫਾਰੀ ਲੈ ਕੇ ਜਾ ਰਹੇ ਆ।
ਚਲੋ ਸਰ, ਚਲੋ।
ਰਾਤ ਦਾ ਸਮਾਂ ਸੀ ਤੇ ਅਸੀਂ ਆਪਣੇ ਮਿੱਤਰਾਂ ਨਾਲ ਨਿਕਲ ਗਏ ਹੁਣ Bangotu ਵੱਲ ਨੂੰ। Bangotu ਧਰਮਸ਼ਾਲਾ ਤੋਂ ਨਜ਼ਦੀਕ ਇੱਕ ਪਿੰਡ ਹੈ, ਜਿੱਥੋਂ ਦੀ ਲੋਕੇਸ਼ਨ ਬਹੁਤ ਵਧੀਆ ਹੈ। ਇੱਥੋਂ ਸਾਰਾ ਧਰਮਸ਼ਾਲਾ, ਮਕਲੋਡਗੰਜ ਦੇ ਨੀਚੇ ਵਾਲਾ ਸਾਰੇ ਏਰੀਆ ਦਿਖਾਈ ਦਿੰਦਾ ਹੈ ਤੇ ਇੱਕ ਤਾਰਿਆਂ ਦੇ ਦੇਸ਼ ਵਾਂਗੂ ਹੀ ਨਜ਼ਰ ਆਉਂਦਾ ਹੈ। ਤੇ ਇਸ ਪਿੰਡ ਵੱਲ ਨੂੰ ਜਦੋਂ ਜਾ ਰਹੇ ਸਾਂ ਤਾਂ ਰਸਤਾ ਥੋੜ੍ਹਾ ਜਿਹਾ ਟੁੱਟਿਆ ਹੋਇਆ ਸੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਗਰਮੀਆਂ ਦੇ ਵਿੱਚ ਹੜ੍ਹ ਆਏ ਸਨ, ਉਸ ਕਾਰਨ ਇਹ ਰਸਤਾ ਸਾਰਾ ਤਹਿਸ ਨਹਿਸ ਹੋ ਚੁੱਕਿਆ ਸੀਗਾ। ਲੇਕਿਨ ਰਾਤ ਦੇ ਸਮੇਂ ਨਿਕਲਣਾ ਜਾਂ ਯਾਰਾਂ ਦੋਸਤਾਂ ਦੇ ਨਾਲ ਨਿਕਲਣਾ ਤਾਂ ਆਸਾਨ ਲੱਗ ਰਿਹਾ ਸੀ, ਲੇਕਿਨ ਜਦੋਂ ਤੁਸੀਂ ਇਕੱਲੇ ਜਾਓ ਤਾਂ ਫਿਰ ਇਸ ਨੂੰ ਅਵੋਇਡ ਵੀ ਕੀਤਾ ਜਾ ਸਕਦਾ ਹੈ। ਡਰਦੇ ਡਰਾਉਂਦੇ ਤੇ ਹੌਲੀ ਹੌਲੀ ਰਾਤ ਨੂੰ ਅਸੀਂ ਪਹੁੰਚ ਹੀ ਗਏ ਉਸ Bangotu. ਤੇ ਮਨ ਦੇ ਵਿੱਚ ਆ ਰਿਹਾ ਸੀ ਵੀ ਕਿਉਂ ਜਾ ਰਹੇ ਹਾਂ, ਰਾਤ ਦਾ ਬਹੁਤ ਸਮਾਂ ਹੋ ਚੁੱਕਾ ਸੀ, ਤਕਰੀਬਨ ਰਾਤ ਦੇ ਸਾਢੇ ਗਿਆਰਾਂ ਦਾ ਟਾਈਮ ਹੋ ਚੁੱਕਾ ਸੀਗਾ। ਲੇਕਿਨ ਅਗਰ ਪਰਿਵਾਰ ਦੇ ਨਾਲ ਹੁੰਦੇ ਤਾਂ ਸ਼ਾਇਦ ਅਵੋਇਡ ਕਰਦੇ, ਲੇਕਿਨ ਯਾਰਾਂ ਦੋਸਤਾਂ ਦੇ ਨਾਲ ਜਾ ਰਹੇ ਸਾਂ ਤਾਂ ਡਰ ਵੀ ਨਹੀਂ ਲੱਗ ਰਿਹਾ ਸੀ। ਪਰ ਲੋਕਲ ਸਾਥੀ ਵੀ ਸਾਡੇ ਨਾਲ ਹੀ ਸੀ, ਜਿਹਨੇ ਜੋ ਸਾਨੂੰ ਇੱਥੇ ਨੂੰ ਲੈ ਕੇ ਜਾ ਰਹੇ ਸਨ। ਤੇ ਜਿਵੇਂ ਹੀ ਪਹੁੰਚਦੇ ਹਾਂ ਤੇ ਜੋ ਨਜ਼ਾਰਾ ਆ ਉਹ ਬਹੁਤ ਹੀ ਸ਼ਾਨਦਾਰ ਸੀਗਾ ਤੇ ਸ਼ਾਇਦ ਅਸੀਂ ਡਰ ਕੇ ਮੁੜ ਜਾਂਦੇ ਤਾਂ ਇਹ ਨਜ਼ਾਰਾ ਨਹੀਂ ਦੇਖ ਪਾਉਂਦੇ ਕਿ ਲੋਕੇਸ਼ਨ ਬਹੁਤ ਵਧੀਆ, ਮੈਨੂੰ ਲੱਗਦਾ ਦਿਨ ਨੂੰ ਇਹੋ ਜਿਹਾ ਨਜ਼ਰ ਨਹੀਂ ਆਏਗਾ ਜੋ ਰਾਤ ਨੂੰ ਨਜ਼ਰ ਆ ਰਿਹਾ ਹੈ। ਲਓ ਵੀ ਦੋਸਤੋ, ਕਾਫੀ ਜੱਦੋ ਜਹਿਦ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਟੌਪ ਪੁਆਇੰਟ ਤੇ। ਤੇ ਸਾਡੇ ਸਾਥੀ ਜਸ਼ ਜੋ ਸਾਨੂੰ ਇੱਥੇ ਲੈ ਕੇ ਆਏ ਆ, ਵਾਕਈ ਬਹੁਤ ਖੂਬਸੂਰਤ ਲੋਕੇਸ਼ਨ ਆ। ਸਾਰਾ ਕੁਝ ਥੱਲੇ ਰਹਿ ਜਾਂਦਾ, ਧਰਮਸ਼ਾਲਾ, ਮਕਲੋਡਗੰਜ, ਗਾਖਲ ਜਾਂ ਇੱਥੋਂ ਦਾ ਏਅਰਪੋਰਟ, ਉਹ ਸਭ ਨੀਚੇ ਹੀ ਆ। ਉੱਪਰੋਂ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਅਸੀਂ ਐਰੋਪਲੇਨ ਦੇ ਵਿੱਚ ਹੁੰਦੇ ਹਾਂ ਤੇ ਉੱਤੋਂ ਅਸੀਂ ਦੁਨੀਆ ਦੇਖ ਰਹੇ ਹੁੰਦੇ ਹਾਂ। ਤੇ ਬਹੁਤ ਹੀ ਖੂਬਸੂਰਤ ਨਜ਼ਾਰਾ। ਲਗਭਗ ਰਾਤ ਦੇ ਗਿਆਰਾਂ ਵੱਜ ਚੁੱਕੇ ਆ ਤੇ ਬਿਲਕੁਲ ਜੰਗਲ ਦੇ ਵਿੱਚੋਂ ਵਿੱਚ ਲੰਘ ਕੇ ਆ ਟੌਪ ਤੇ ਆ ਚੁੱਕੇ ਹਾਂ ਅਸੀਂ। ਇਹ ਮਕਲੋਡਗੰਜ ਧਰਮਸ਼ਾਲਾ ਦੀ ਸਭ ਤੋਂ ਉੱਚੀ ਜਗ੍ਹਾ ਹੈ। ਰਾਤ ਨੂੰ ਜੰਗਲ ਦੇ ਵਿੱਚ ਲੈਟ ਲੈ ਘੁੰਮਦੇ ਹੋਏ, ਸਾਥੀਆਂ ਨੂੰ ਬਚਾਉਂਦੇ ਹੋਏ, ਆਉਣ ਵਾਲੇ ਖਤਰੇ ਤੋਂ ਜਾਗਰੂਕ ਕਰਦੇ ਹੋਏ ਤੁਹਾਡੇ ਆਪਣੇ ਸਾਥੀ ਦਾਸ ਸੁਰਿੰਦਰ ਸਹਿਜਲ ਜੀ।
ਓਕੇ, ਬਹੁਤ ਆ। ਲਾਈਟ ਮਾੜੀ ਸੈੱਟ ਕਰੀ ਸਰ, ਬਿਨਾਂ ਦੂਜੇ ਤੋਂ ਕਰ ਦੇ ਦੁਬਾਰਾ ਕਰ ਕਰ ਵਧੀਆ ਜੀ ਗੱਲ।
ਸਾਡੇ ਸਾਥੀਆਂ ਨੇ ਇਕੱਲੇ ਇਕੱਲੇ ਨੇ ਮੋਰਚਾ ਸਾਂਭਿਆ ਹੋਇਆ। ਰਾਜਵਿੰਦਰ ਲਾਖਾ ਜੀ ਸਟਰੀਟ ਲਾਈਟ ਦਾ ਕੰਮ ਕਰਦੇ ਹੋਏ ਤੇ ਵਰਿੰਦਰ ਜੀ ਡਰੇ ਹੋਏ, ਕਿਉਂਕਿ ਉਹਨਾਂ ਕੋਲ ਨੱਠ ਨਹੀਂ ਹੋਣਾ ਜੇ ਇੱਥੇ ਭਾਲੂ ਆ ਗਿਆ ਤਾਂ, ਕਿਉਂਕਿ ਇਹਨਾਂ ਦੇ ਕਮਰ ਵਿੱਚ ਦਰਦ ਹੈ, ਅਚੂਕ ਦਰਦ।
ਭਾਲੂ ਬਹੁਤ ਆ।
ਹਮ, ਜੰਗਲ ਹੈ, ਪਰ ਜਦੋਂ ਆਵੇ ਤਾਂ ਭਾਈ ਖਿਆਲ ਨਾਲ ਹੀ ਆਇਆ ਜਾਵੇ, ਕਿਉਂਕਿ ਪਰ ਸਾਡੇ ਕੋਲ ਸਾਥੀ ਇੱਥੇ ਲੋਕਲ ਨੇ, ਉਹਨਾਂ ਦੇ ਨਾਲ ਅਸੀਂ ਆਏ ਹੋਏ ਆ।
ਰਾਤ ਦੇ ਸਮੇਂ ਦੇ ਵਿੱਚ ਵੀ ਇੱਥੇ ਫੋਟੋਆਂ ਖਿੱਚੀਆਂ, ਲੇਕਿਨ ਫੋਟੋਆਂ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਇਸ ਵੀਡੀਓ ਦੇ ਵਿੱਚ ਹੀ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਬਹੁਤ ਅੱਛੀ ਲੋਕੇਸ਼ਨ ਆ ਰਹੀ ਸੀ, ਕਿਉਂਕਿ ਰਾਤ ਦਾ ਸਮਾਂ ਸੀ, ਵੀਡੀਓ ਜ਼ਿਆਦਾ ਅੱਛੀ ਨਹੀਂ ਬਣਾ ਪਾ ਰਹੇ ਸਾਂ, ਲੇਕਿਨ ਫਿਰ ਵੀ ਲਾਈਟ ਦੇ ਨਾਲ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਸ ਨੂੰ ਕੈਪਚਰ ਕੀਤਾ ਜਾਵੇ। ਤੇ ਤੁਸੀਂ ਦਿਨ ਦੇ ਸਮੇਂ ਤੇ ਰਾਤ ਦੇ ਸਮੇਂ ਵੀ ਇੱਥੇ ਜਾ ਸਕਦੇ ਹੋ ਤੇ ਤੁਸੀਂ ਫੋਟੋਆਂ ਦੇਖ ਕੇ ਅੰਦਾਜ਼ਾ ਲਗਾ ਲਓਗੇ ਕਿ ਬਾਕੀ ਬਹੁਤ ਖੂਬਸੂਰਤ ਇਹ ਏਰੀਆ ਸੀਗਾ, ਜੋ ਮੈਂ ਇੱਥੇ ਆਪਣੀ ਜ਼ੁਬਾਨ ਦੇ ਨਾਲ ਬਿਆਨ ਨਹੀਂ ਕਰ ਪਾ ਰਿਹਾ ਸੀ। ਜੰਗਲ ਦੇ ਵਿੱਚ ਮੰਗਲ ਲਾਉਂਦੇ ਹੋਏ ਸਾਡੇ ਸਾਥੀ, ਤੇ ਕਾਫੀ ਐਡਵੈਂਚਰਸ ਰਿਹਾ ਸਾਡਾ ਇਹ ਟ੍ਰਿਪ। ਤੇ ਇਹ ਸਾਡੇ ਸਾਥੀ ਜਸ਼ ਜੀ, ਜੋ ਇੱਥੋਂ ਹਿਮਾਚਲ ਦੇ ਰਹਿਣ ਵਾਲੇ ਨੇ, ਇੱਥੇ ਇਹਨਾਂ ਦਾ ਸਲੂਨ ਹੈ ਜਸ਼ ਹੇਅਰ ਸਲੂਨ, ਜੋ ਧਰਮਸ਼ਾਲਾ ਦੇ ਵਿੱਚ ਹੈ। ਇਹਨਾਂ ਕੋਲ ਅਸੀਂ ਰਾਤ ਰੁਕੇ ਹਾਂ ਤੇ ਬਹੁਤ ਵਧੀਆ ਟੂਰ, ਜੇ ਮੈਨੂੰ ਲੱਗਦਾ ਸਾਡੇ ਟੂਰ ਦਾ ਆਖਰੀ ਪੜਾਅ ਆ। ਰਾਤ ਨੂੰ ਸੌਣ ਦਾ ਟਾਈਮ ਸੀ, ਲੇਕਿਨ ਗਿਆਰਾਂ ਵਜੇ ਦੇ ਤਕਰੀਬਨ ਅਸੀਂ ਇੱਥੇ ਪਹੁੰਚੇ ਹੋਏ ਹਾਂ ਜੰਗਲ ਦੇ ਵਿੱਚੋਂ ਵਿੱਚ,
ਬਾਕਸੀ ਸਾਹਿਬ ਸਾਡੇ ਤੇ ਪੂਸੀਆਂ ਲਾ ਰਹੇ ਆ।
ਗੱਡੀ 'ਚ ਬੈਠਾ ਕੁਸਕਦਾ ਨਹੀਂ ਸੀ ਇਹ।
ਤੇ ਬਹੁਤ ਵਧੀਆ ਲੋਕੇਸ਼ਨ ਹੈ ਇਹ।
ਦੋਨੇ ਦੋਨੇ ਜਣੇ ਦਾ
ਕਿਆ ਏਰੀਆ ਦਾ ਨਾਂ ਕੀ ਇਹਦਾ ਵਰਿੰਦਰ?
ਹੁਣ ਜਗ੍ਹਾ ਦਾ
ਹਾਂਜੀ ਹਾਂਜੀ,
ਆ ਲੱਗਦਾ ਇਹ ਲਾਈਟ ਮਾਰੀ ਪਿੱਛੇ
Bangotu, Bangotu.
ਕਿਆ ਜੀ?
ਕੋਈ ਰੰਗ ਇਹਦੇ ਚੇਂਜ ਕਰੀਏ, ਰੰਗ ਚੇਂਜ ਕਰੀਏ।
Bangotu. ਇੱਥੋਂ ਸ਼ਾਇਦ ਪੈਰਾਗਲਾਈਡਿੰਗ ਵੀ ਹੁੰਦੀ ਹੈ, ਤੇ ਦਿਨ ਨੂੰ ਤਾਂ ਸ਼ਾਇਦ ਨਹੀਂ ਇੰਨਾ ਵਧੀਆ ਨਜ਼ਰ ਆ ਨਜ਼ਰ ਆਉਂਦਾ ਹੋਏਗਾ, ਲੇਕਿਨ ਰਾਤ ਨੂੰ ਤੁਸੀਂ ਦੇਖ ਸਕਦੇ ਹੋ ਬਹੁਤ ਬਾ ਕਮਾਲ ਬਿਊਟੀ। ਹੁਣ ਇੱਕ ਘੰਟਾ ਬਿਤਾਉਣ ਤੋਂ ਬਾਅਦ ਹੁਣ ਅਸੀਂ ਵਾਪਸ ਜਾ ਰਹੇ ਹਾਂ, ਤਕਰੀਬਨ ਰਾਤ ਦੇ ਬਾਰਾਂ ਵੱਜ ਚੁੱਕੇ ਆ, ਤੇ ਹੁਣ ਵਾਪਸ ਅਸੀਂ ਜਾਵਾਂਗੇ ਆਪਣੇ ਘਰ। ਤੇ ਮਿਲਦੇ ਹਾਂ ਫਿਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ ਜੀ।
ਵਾਪਸ ਜਾ ਰਹੇ ਹਾਂ ਰੂਮ ਵੱਲ।
ਉਹਨੇ ਕਿਹੜਾ ਕੀਤੀ?